ਵੇ ਤੇਰੀ ਚਾਨਣੀ, ਤਾਰਿਆ ਵੇ ਤੇਰੀ ਲੋ, ਨੀ ਹੋ ਤਾਰਿਆ ਵੇ ਤੇਰੀ ਲੋ। ਚੰਦ ਪਕਾਵੇ ਰੋਟੀਆਂ, ਤਾਰਾ ਕਰੇ ਰੇ ਸ਼ੋ, ਨੀ ਹੋ ਤਾਰਾ ਕਰੇ ਰੇ ਸ਼ੋ। ਚੰਦ ਦੀਆਂ ਮੁੱਕ ਗਈਆਂ ਰੋਟੀਆਂ, ਤਾਰੇ ਦੀ ਬੁਝ ਗਈ ਲੋ, ਨੀ ਹੋ ਤਾਰੇ ਦੀ ਬੁਝ ਗਈ ਲੋ। ਘਿਓ ਵਿੱਚ ਮੈਦਾ ਥੋੜ੍ਹਾ ਪਿਆ, ਸੱਸ ਮੇਰੀ ਗਾਲੀਆਂ ਕੱਢੇ, ਨੀ ਹੋ ਸੱਸ ਮੇਰੀ ਗਾਲੀਆਂ ਕੱਢੇ। ਨਾ ਕੱਢ ਸੱਸੇ ਗਾਲੀਆਂ, ਇੱਥੇ ਮੇਰਾ ਕੌਣ ਸੁਣੇ, ਨੀ ਹੋ ਇੱਥੇ ਮੇਰਾ ਕੌਣ ਸੁਣੇ। ਮਹਿਲਾਂ ਓਹਲੇ ਵੀਰ ਖੜ੍ਹਾ, ਰੋ ਰੋ ਨੈਣ ਭਰੇ, ਨੀ ਹੋ ਰੋ ਰੋ ਨੈਣ ਭਰੇ। ਨਾ ਰੋ ਵੀਰਾ ਮੇਰਿਆ, ਭੈਣਾਂ ਦੇ ਦੁੱਖ ਬੁਰੇ, ਨੀ ਹੋ ਭੈਣਾਂ ਦੇ ਦੁੱਖ ਬੁਰੇ। ਚੰਦਾ ਵੇ ਤੇਰੀ ਚਾਨਣੀ, ਤਾਰਿਆ ਵੇ ਤੇਰੀ ਲੋ, ਨੀ ਹੋ ਤਾਰਿਆ ਵੇ ਤੇਰੀ ਲੋ।